ਤਮੀ ਕਹਿੰਦਾ ਮੈਂ ਬੰਦੀਗਰਨ ਲਾਲਜੀਪੁਰ ਜੀ ਨੂੰ ਉਹ ਜਰੂਰ ਅੱਜ ਦੀ ਪ੍ਰੈਸ ਕਾਨਫਰੰਸ ਨੂੰ ਸ਼ੁਰੂ ਕਰਦੇ ਹਾਂ ਲਾਲਜੀਪੁਰ ਜੀ ਜਿਹੜੀ ਕਾਰਵਾਈ ਆ ਉਹਨੂੰ ਅੱਗੇ ਵਧਾਓ ਧੰਨਵਾਦ ਮੈਂ ਵੀ ਉਹਨੂੰ ਵੀ ਧੰਨਵਾਦ ਵੀ ਔਰ ਉਚਿਤੇ ਤੌਰ ਤੇ ਧੰਨਵਾਦ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਦਾ ਐਮ ਐਲ ਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ ਔਰ ਮੇਰੇ ਬਹੁਤ ਹੀ ਸਤਕਾਰਯੋਗ ਸਾਥੀ ਮੇਰੇ ਛੋਟੇ ਵੀਰ ਕੈਬਨਿਟ ਦੇ ਕੋਲੀਗ ਸਰ ਲਾਲਜੀ ਸਿੰਘ ਪੁਨਰਾ ਸਾਹਿਬ ਟ੍ਰਾਂਸਪੋਰਟ ਮਿਨਿਸਟਰ ਸਾਡੇ ਜਨਰਲ ਸੈਕਟਰੀ ਪਾਰਟੀ ਦੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਾਹਿਬ ਡਾਕਟਰ ਸਨੀ ਅਲੂਵਾਲੀਆ ਜੀ ਸਾਰੇ ਸਤਕਾਰਯੋਗ ਸਾਥੀਓ ਤੁਹਾਡਾ ਸਾਰਿਆਂ ਦਾ ਵੈਸੇ ਮੇਰੇ ਤੋਂ ਪਹਿਲਾਂ ਸਾਰੀ ਮੇਰੇ ਤਿੰਨਾਂ ਸਾਥੀਆਂ ਨੇ ਬੜੇ ਅਨੁਸਤਾਦ ਦੇ ਵਿੱਚ ਗੱਲ ਕੀਤੀ ਔਰ ਵੈਲਕਮ ਕੀਤਾ ਉਹਨਾਂ ਸਾਥੀਆਂ ਨੂੰ ਉਹਨੇ ਮੇਰੇ ਮੇਰੇ ਵੀਰਾਂ ਨੂੰ ਜਿਹੜੇ ਕਿ ਅੱਜ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨੀਤੀਆਂ ਤੋਂ ਭਵੰਤਵਾਨ ਸਰਕਾਰ ਦੇ ਕੰਮਾਂ ਤੋਂ ਔਰ ਸੰਜੀਵ ਅਰੋੜਾ ਜੀ ਦੇ ਪਿਛਲੇ 3 ਸਾਲ ਦੇ ਉਹਨਾਂ ਦੀ ਹਲੀਮੀ ਨੂੰ ਦੇਖਦੇ ਹੋਏ ਉਹਨਾਂ ਦੀ ਸ਼ਰਾਫਤ ਉਹਨਾਂ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਅੱਜ ਇਹਨਾਂ ਮੇਰੇ ਵੀਰਾਂ ਦੀ ਭੁਲਰ ਸਾਹਿਬ ਤੇ ਸ਼ੈਰੀ ਕਲਸੀ ਦੇ ਐਫਰਟਸ ਦੇ ਸਬਕਾ ਜਿਹੜੇ ਸਾਥੀ ਅੱਜ ਜੁਆਇਨ ਕਰ ਰਹੇ ਨੇ ਆਵਾਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਵੈਲਕਮ ਕਰਦੇ ਆ ਉਹਨਾਂ ਨੂੰ ਜੀ ਆਇਆਂ ਨੂੰ ਔਰ ਮੈਂ ਸਮਝਦਾ ਕਿ ਜਦੋਂ ਆਪ ਮਹਾਰੇ ਆਪਣੇ ਆਪ ਲੋਕ ਵਕਵਕ ਪਾਰਟੀਆਂ ਛੱਡ ਕੇ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਸ ਤੋਂ ਬੜੇ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਕਿ ਕਿਸ ਪਾਸੇ ਵੱਲ ਦੀ ਹਨੇਰੀ ਜਿਹੜੀ ਉਹ ਚੱਲ ਰਹੀ ਹੈ ਵੈਸੇ ਤਾਂ ਪਹਿਲਾਂ ਹੀ ਲੁਧਿਆਣਾ ਬੈਸ ਦੇ ਲੋਕ ਮਨ ਬੜਾਈ ਬੈਠੇ ਨੇ ਕਿ ਆਮ ਆਦੀ ਪਾਰਟੀ ਨੂੰ ਵੱਡੇ ਪੱਧਰ ਦੇ ਉੱਪਰ ਇੱਥੋਂ ਲੀਡ ਦਿਵਾ ਕੇ ਜਿੱਤਣਾ ਹੈ ਪਰ ਮੈਂ ਸਮਝਦਾ ਕਿ ਇਹਨਾਂ ਮੇਰੇ ਸਾਥੀ ਵੀਰਾਂ ਦੇ ਦੇ ਆਉਣ ਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਤੇ ਲੁਧਿਆਣਾ ਵੈਸਟ ਨੂੰ ਲੁਧਿਆਣਾ ਵੈਸਟ ਬਰਾਉਂਡ ਦੇ ਵਿੱਚ ਸਾਨੂੰ ਮਦਦ ਮਿਲੇਗੀ ਸਹਾਇੀ ਹੋਏਗਾ ਸੋ ਇਹਨਾਂ ਸਾਰੇ ਮੇਰੇ ਵੀਰਾਂ ਦਾ ਇਹਨਾਂ ਦਾ ਧੰਨਵਾਦ ਜੀ ਆਇਆਂ ਨੂੰ ਇਹਨਾਂ ਮੇਰੇ ਵੀਰਾਂ ਨੂੰ ਸਾਰੇ ਸਾਥੀਆਂ ਨੂੰ ਇਹਨਾਂ ਬਣਦਾ ਬਾਂ ਸਰਕਾਰ ਜਿਹੜਾ ਉਹ ਮਿਲਦਾ ਰਹੇ ਤੇ ਅਸੀਂ ਇੱਕ ਪਰਿਵਾਰ ਔਰ ਟੀਮ ਦੇ ਰੂਪ ਦੇ ਵਿੱਚ ਪੰਜਾਬ ਔਰ ਲੁਧਿਆਣਾ ਦੀ ਡਿਵੈਲਪਮੈਂਟ ਦੇ ਲਈ ਇਕੱਠੇ ਕੰਮ ਕਰਦਾ ਸਾਰੇ ਤਹੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ